ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਆਏ ਹੋ ਔਰ ਸਾਡੀ ਜਿਹੜੇ ਛੋਟੇ ਛੋਟੇ ਬੱਚੇ ਤੁਹਾਡਾ ਸਵਾਗਤ ਕਰਦੇ ਪਏ ਨੇ, ਅਸੀਂ ਉਹਨਾਂ ਵੱਲੋਂ ਵੀ ਤੁਹਾਡਾ ਧੰਨਵਾਦ ਕਰਦੇ ਹਾਂ। ਮੈਡਮ ਰੈਨੀ ਵੱਲੋਂ ਵੀ ਧੰਨਵਾਦ ਕਰਦੇ ਹਾਂ। ਪਾਸਟਰ ਜ਼ੋਰਦਾਰ ਤਾੜੀਆਂ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਦੇ ਨਾਮ ਕੀ। ਅਸੀਂ ਉਹਨਾਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ, ਆਪਣੀ ਚਰਚ ਕਮੇਟੀ ਵੱਲੋਂ ਧੰਨਵਾਦ ਕਰਦੇ ਆ। ਹਾਲੇਲੂਇਆ, ਹਾਲੇ ਹਾਲੇ ਜ਼ੋਰਦਾਰ ਤਾੜੀਆਂ, ਜ਼ੋਰਦਾਰ। ਪਾਸ ਹੁਣ ਟਾਈਮ ਬੜਾ ਹੋ ਗਿਆ ਜੀ। ਉਹਦੇ ਤੁਹਾਡੇ ਉੱਤੇ ਪਾਲੇ ਪਾਸੋਂ ਜੀ ਸਨਮਾਨਿਤ ਕਰਨਗੇ ਪਾਸਟਰ ਜੀ। ਪਾਸਟਰ ਜੀ
ਇਹ ਸਾਰੇ ਹੋ, ਸਾਰੀ ਟੀਮ ਆਓ ਪਾਸੀ ਆਓ ਤੁਸੀਂ, ਟੀਮ ਦਾ ਮਤਲਬ ਤੁਸੀਂ।
ਸਾਡੇ ਸਾਡੇ ਸਾਰੇ ਆਰਮੀ ਦੇ ਕਪਤਾਨ ਹਾਲੇਲੂਇਆ। ਸਾਡੇ ਹਾਲੇਲੂਇਆ। ਉਹ ਜਿੰਨੇ ਵੀ ਬੱਚੇ ਆ।
ਰੀਆ ਨੇ ਸੀ ਗੀਤ ਬਣਾਇਆ, ਰੀਆ ਨੇ ਸੀ ਗੀਤ ਬਣਾਇਆ, ਰੀਆ ਨੇ ਸੀ ਗੀਤ ਬਣਾਇਆ, ਸਾਨੂੰ ਸੁਣਾਇਆ।
ਚਾਲੂ ਆ ਇੱਥੋਂ। ਸੋ ਅੱਜ ਦੋਸਤੋ, ਜਿੱਥੇ ਪੂਰੇ ਵਿਸ਼ਵ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਉੱਥੇ ਹੀ ਪਿੰਡ ਦੀਨਾਨਗਰ ਦੇ ਪਨਿਆੜ ਦੇ ਵਿੱਚ ਵੀ ਅੱਜ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ। ਸਾਡੇ ਨਾਲ ਸੀਨੀਅਰ ਵੀ ਅਹ, ਹੈਗੇ ਨੇ ਇੱਥੇ, ਜੋ ਪਾਸਟਰ ਸਾਹਿਬਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਤੋਂ ਨੇ ਹਾਂਜੀ ਹਾਂਜੀ ਪ੍ਰਧਾਨ ਜੀ, ਜੋ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਕੀ ਕਹਿਣਾ ਚਾਹੋਗੇ?
ਜੋ ਪਾਣੀ ਤੋਂ ਬੜਾ। ਦੇਖੋ ਜੀ, ਮੈਂ ਤੇ ਸਭ ਤੋਂ ਪਹਿਲਾਂ ਵੀ ਚੈਨਲ ਵਾਲੇ ਵੀਰਾਂ ਦਾ ਧੰਨਵਾਦ ਕਰਨਾ ਚਾਹਨਾ ਵੀ ਵੱਡੇ ਦਿਨ ਤੇ ਸਾਰਾ ਵਰਲਡ ਹੀ ਵੱਡਾ ਦਿਨ ਮਨਾਉਂਦਾ, ਤੇ ਮੈਂ ਕਹਿਣਾ ਚਾਹਨਾ ਕਿ ਸਾਰਿਆਂ ਨੂੰ ਰਲ ਮਿਲ ਕੇ ਇਹ ਪ੍ਰੋਗਰਾਮ ਕਰਨਾ ਚਾਹੀਦਾ, ਕਿਉਂਕਿ ਜੋ ਅਸੀਂ ਰਲ ਮਿਲ ਕੇ ਪ੍ਰੋਗਰਾਮ ਕਰਦੇ ਆ, ਹਰ ਧਰਮ ਦਾ ਸਤਿਕਾਰ ਕਰਨਾ ਚਾਹੀਦਾ ਬੰਦੇ ਨੂੰ, ਹਰ ਇੱਕ ਧਰਮ ਦਾ ਸਤਿਕਾਰ ਕਰਕੇ ਹੀ ਪ੍ਰੋਗਰਾਮ ਪ੍ਰੋਗਰਾਮ ਕਰਨਾ ਚਾਹੀਦਾ ਹੈ। ਇਸ ਕਰਕੇ ਮੈਂ ਵਿਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਹੋ ਗੱਲ ਕਹਿਣਾ ਵੀ ਜਿਹੜਾ ਕੋਈ ਵੀ ਧਰਮ ਦਾ ਕੰਮ ਆਂਦਾ ਤੇ ਸਾਨੂੰ ਏਕਤਾ ਵਿੱਚ ਕਰਨਾ ਚਾਹੀਦਾ। ਜੇ ਅਸੀਂ ਏਕਤਾ 'ਚ ਕੰਮ ਕਰਦੇ ਹਾਂ, ਇਹ ਪਿੰਡ ਲੈਵਲ ਤੇ ਅਸੀਂ ਕੀ ਕੱਢਦੇ ਹਾਂ, ਆਪਾਂ ਸ਼ੋਭਾ ਯਾਤਰਾ ਕੱਢਦੇ ਹਾਂ ਬਾਈ ਦਸੰਬਰ ਨੂੰ, ਹਰ ਹਰ ਬਾਈ ਦਸੰਬਰ ਨੂੰ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਸ਼ੋਭਾ ਯਾਤਰਾ ਕਰਦੇ ਹਾਂ। ਬੱਚੇ ਵੀ ਸਾਡਾ ਸਾਥ ਦਿੰਦੇ ਨੇ ਔਰ ਅਲੱਗ-ਅਲੱਗ ਜਗ੍ਹਾ ਤੋਂ ਪਾਸਟਰ ਆ ਕੇ ਸਾਡਾ ਸੇਵਾ ਸਾਥ ਦਿੰਦੇ ਨੇ, ਕਿਉਂਕਿ ਇਹ ਸਾਰਿਆਂ ਦੀ ਸਾਂਝੀ ਸ਼ੋਭਾ ਯਾਤਰਾ ਹੈ।
ਤੇ ਗੱਲ ਕਰੀਏ ਸੰਗਤ ਦਾ ਬਹੁਤ ਪਿਆਰ ਮਿਲਿਆ ਹੈ ਪਿੰਡ ਦੇ ਵਿੱਚੋਂ, ਕੀ ਕਹਿਣਾ ਚਾਹੋਗੇ?
ਮੈਂ ਕਿਹਾ ਜੀ, ਸੰਗਤ ਦੀਆਂ ਕਿਆ ਹੀ ਬਾਤਾਂ, ਨਿਰਾਲੇ ਨਿਰਾਲੇ ਕਰਤੇ ਸੰਗਤ ਨੇ। ਅਸੀਂ ਇੱਕ ਸੱਦੇ ਤੋਂ ਸੰਗਤ ਨੂੰ ਕਹੀਏ, ਸੰਗਤ ਮਿੰਟੋ ਮਿੰਟ ਆਉਂਦੀ ਆ, ਕਿਉਂਕਿ ਇਹ ਰੱਬ ਦਾ ਕੰਮ ਆ, ਇਹ ਰੱਬ ਦੇ ਕੰਮ ਨੂੰ ਕੋਈ ਡੱਕ ਨਹੀਂ ਸਕਦਾ। ਹਾਲੇਲੂਇਆ,
ਹਾਂ, ਮੈਂ ਇਹੀ ਕਹਿਣਾ ਚਾਹ ਰਹੀ ਹਾਂ ਕਿ ਮੈਂ ਵਾਈਸ ਪ੍ਰਧਾਨ ਰਜਨੀ ਚਰਚ ਪਨਿਆੜ ਕਮੇਟੀ ਦੀ, ਔਰ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ, ਸਾਰੇ ਪਾਸਟਰ ਸਾਹਿਬਾਨਾਂ ਦਾ, ਆਪਣੇ ਮਿਸਟਰ ਪ੍ਰਦੀਪ ਕੁਮਾਰ ਦਾ, ਜਿਨ੍ਹਾਂ ਦੀ ਅਗਵਾਈ ਹੇਠ ਸਾਰੇ ਇੱਕ ਸੱਦੇ ਤੇ ਹੀ ਸਾਰੇ ਹੀ ਆਉਂਦੇ ਨੇ। ਔਰ ਸਾਰਿਆਂ ਨੂੰ ਕ੍ਰਿਸਮਸ ਦੀ ਬਹੁਤ ਬਹੁਤ ਵਧਾਈ, ਔਰ ਹਮੇਸ਼ਾ ਹੀ ਇੱਦਾਂ ਹੀ ਰੌਣਕ ਹੁੰਦੀ ਆ, ਔਰ ਖੁਦਾ ਦੀ ਬੜੀ ਬੜੀ ਮਿਹਰਬਾਨੀ ਆ, ਔਰ ਖੁਦਾ ਦਾ ਧੰਨਵਾਦ ਕਰਨੇ ਆ ਕਿ ਅੱਗੇ ਵੀ ਇੱਦਾਂ ਹੀ ਰੌਣਕਾਂ ਲੱਗੀਆਂ ਰਹਿਣ। ਧੰਨਵਾਦ, ਹਾਲੇਲੂਇਆ।
ਹਾਲੇਲੂਇਆ।
ਅੱਜ ਪਿੰਡ ਪਨਿਆੜ ਵਿੱਚ ਉਚੇਚੇ ਤੌਰ ਤੇ ਪਹੁੰਚੇ ਹੋ ਤੁਸੀਂ, ਕੀ ਕਹਿਣਾ ਚਾਹੋਗੇ? ਭਰਪੂਰ ਸਮਰਥਨ ਮਿਲਿਆ ਅੱਜ ਜੋ ਵੱਡੇ ਜੰਗ ਦੇ ਤੇ ਕੱਢੀ ਜਾ ਰਹੀ।
ਸਭ ਤੋਂ ਪਹਿਲੇ ਸਾਰਿਆਂ ਨੂੰ ਜੈ ਮਸੀਹ ਦੀ।
ਅੱਜ ਪਿੰਡ ਪਨਿਆੜ ਦੇ ਵਿੱਚ ਸਾਨੂੰ ਬੁਲਾਇਆ ਗਿਆ। ਅਸੀਂ ਪਿੰਡ ਤਿਬੜੀ ਤੋਂ ਆਏ ਹਾਂ। ਬਹੁਤ ਆਨੰਦ ਆ ਰਿਹਾ। ਪਿੰਡ ਪਨਿਆੜ ਵੱਲੋਂ ਬਹੁਤ ਇੱਜ਼ਤ ਮਾਣ ਕੀਤਾ ਗਿਆ। ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਤੁਹਾਡੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਪਿੰਡ ਪਨਿਆੜ ਦਾ, ਕਿ ਤੁਹਾਡੇ ਮਾਧਿਅਮ ਦੇ ਰਾਹੀਂ ਅੱਜ ਬਹੁਤ ਸਾਰੇ ਲੋਕ।
ਜਨਮ ਲਿਆ ਮੇਰੇ ਯਿਸੂ ਜੀ ਪਿਆਰੇ, ਉਸੇ ਦਿਨ ਆਏ ਸੀ, ਸੋਨਾ ਮੋਹਰ ਲਗਾਨ ਲਿਆਏ ਸੀ। ਪੂਰਬ ਦੇਸ਼ਾਂ ਮਜੂਸੀ ਸੀ, ਪੂਰਬ ਦੇਸ਼ਾਂ ਮਜੂਸੀ ਸੀ ਆਏ ਸੀ, ਸੋਨਾ ਮੋਹਰ ਲਗਾਨ ਲਿਆਏ ਸੀ। ਆਖਰੀ ਦੀ ਜੈ ਜੈਕਾਰ, ਜਨਮ ਲਿਆ ਮੇਰੇ ਯਿਸੂ ਜੀ ਪਿਆਰੇ, ਇਸੇ ਨਾਮ ਤੋਂ ਮੈਂ ਜਾਵਾਂ ਬਲਿਹਾਰ, ਜਨਮ ਲਿਆ ਮੇਰੇ ਯਿਸੂ ਜੀ ਪਿਆਰੇ, ਇਸੇ।
ਹਾਲੇਲੂਇਆ। ਅਸੀਂ ਭਜਨ ਦੇ ਦੁਆਰਾ ਪਰਮੇਸ਼ਰ ਦੀ ਮਹਿਮਾ ਕਰ। ਆਸ ਯਿਸੂ ਦੇ ਮਿਲਣ ਦੀ ਹੋਈ,
ਹਾਲੇਲੂਇਆ, ਹਾਲੇਲੂਇਆ।
ਮੇਰੇ ਦਿਲ ਨੂੰ ਯਿਸੂ ਜੀ ਜਾਵੇ ਸੋਈ।
Hallelujah, hallelujah.
ਮੇਰੇ ਦਿਲ ਨੂੰ ਯਿਸੂ ਜੀ ਜਾਵੇ ਸੋਈ।
Hallelujah, hallelujah.
ਆਸ ਯਿਸੂ ਦੇ ਮਿਲਣ ਦੀ ਹੋਈ।
ਹਾਲੇਲੂਇਆ।
ਬਲਾਕ ਪ੍ਰਧਾਨ ਆ। ਸੋ ਅੱਜ ਜਿਹੜਾ ਪਨਿਆੜ ਦੇ ਵਿੱਚ ਵੱਡੇ ਦਿਨ ਦੀ ਸ਼ੋਭਾ ਯਾਤਰਾ ਕੱਢੀ ਗਈ ਆ, ਇਹ ਸਾਡੇ ਪ੍ਰਧਾਨ ਪ੍ਰਦੀਪ ਮਸੀਹ ਜੀ, ਜਿਹੜੇ ਯੂਥ ਦੇ ਪ੍ਰਧਾਨ ਆ, ਉਹਨਾਂ ਦੀ ਅਗਵਾਈ ਵਿੱਚ ਕੱਢੀ ਗਈ ਆ ਔਰ ਉਹਨਾਂ ਦੇ ਨਾਲ ਭਾਈ ਨੀਟਾ ਜੀ ਔਰ ਜਿੰਨੇ ਵੀ ਉਹਨਾਂ ਦੇ ਟੀਮ ਦੇ ਵਰਕਰ ਆ, ਉਹਨਾਂ ਦੇ ਬੜੇ ਸਹਿਯੋਗ ਦੇ ਨਾਲ ਇਹ ਜਿਹੜੀ ਸ਼ੋਭਾ ਯਾਤਰਾ ਆ, ਸਾਰੇ ਨਗਰ ਦੇ ਵਿੱਚ ਕੱਢੀ ਗਈ ਆ।
ਜਿਹੜਾ ਕਿ ਹੋਲੀ ਸਪਿਰਿਟ ਚਰਚ ਦੇ ਵਿੱਚ ਪੰਜਾਬ ਦੇ ਵਿੱਚ ਮੈਂ ਸੇਵਾ ਕਰਦਾ ਹਾਂ। ਮੈਨੂੰ ਘੱਟੋ ਘੱਟ ਤੀਹ ਸਾਲ ਸੇਵਾ ਕਰਦੇ ਹੋ ਗਿਆ। ਅਸੀਂ ਹਰ ਸਾਲ ਜਿਹੜੀ ਹੈ ਸ਼ੁਭ ਯਾਤਰਾ ਜਿਹੜੀ ਹੈ ਕੱਢਦੇ ਹਾਂ ਔਰ ਸਾਨੂੰ ਅੱਜ ਅੱਜ ਐਤਕੀ ਸਾਡੇ ਨਾਲ ਬਹੁਤ ਸਿੱਖ ਖੁਦਾ ਦੇ ਦਾਸ ਵੀ ਜਿਹੜੇ ਨੇ ਕਿ ਸਾਡੇ ਨਾਲ ਮਿਲੇ ਆ ਔਰ ਸੰਗਤ ਵੀ ਬਾਹਰੋਂ ਜਿਹੜੀ ਹੈ ਕਾਫੀ ਮਿਲੀ ਹੈ, ਤਾਂ ਕਿ ਖੁਦਾ ਦਾ ਧੰਨਵਾਦ ਕਰਦੇ ਹਾਂ। ਸਾਰੇ ਪਿੰਡ ਦੇ ਵਿੱਚ ਅਸੀਂ ਚੱਕਰ ਲਗਾ ਕੇ ਆਏ। ਖੁਦਾ ਨੇ ਸਾਨੂੰ ਬਹੁਤ ਹੀ ਆਸ਼ੀਸ਼ ਔਰ ਬਰਕਤ ਦਿੱਤੀ ਹੈ। ਹਾਂ।
ਅਸੀਂ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਉਹਨੇ ਇਹ ਦਿਨ ਸਾਨੂੰ ਦਿੱਤਾ ਕਿ ਅਸੀਂ ਸਭ ਮਿਲ ਕੇ ਪਰਮੇਸ਼ਰ ਦਾ ਧੰਨਵਾਦ ਕਰ ਸਕੀਏ ਔਰ ਸਭ ਸੰਗਤਾਂ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ। ਇਸ ਸਮੇਂ ਦੇ ਵਿੱਚ, ਇਸ ਸ਼ੁਭ ਯਾਤਰਾ ਦੇ ਵਿੱਚ ਅਸੀਂ ਮਿਲ ਕੇ ਰਹੀਏ ਔਰ ਪਰਮੇਸ਼ਰ ਦੇ ਨਾਮ ਨੂੰ ਉੱਚਾ ਕਰੀਏ। ਧੰਨਵਾਦ।
ਤੋਂ ਪਹਿਲਾਂ ਮੈਂ ਪ੍ਰਭੂ ਯਿਸੂ ਮਸੀਹ ਦੇ ਜਿੰਦਾ ਜਲਾਲੀ ਨਾਮ ਵਿੱਚ ਸਾਰਿਆਂ ਨੂੰ ਜੈ ਮਸੀਹ ਦੀ ਆਖਦਾ ਹਾਂ, ਕਿਉਂਕਿ ਜਿਹੜੀ ਅੱਜ ਸ਼ੁਭ ਯਾਤਰਾ ਕੱਢੀ ਗਈ ਆ, ਸ਼ੁਭ ਯਾਤਰਾ ਦਾ ਮਤਲਬ ਇਹੋ ਹੀ ਆ ਵੀ ਸਾਨੂੰ ਰਲ ਮਿਲ ਕੇ ਇੱਕ ਦੂਜੇ ਨਾਲ ਪਿਆਰ ਮੁਹੱਬਤ ਰੱਖਣਾ ਚਾਹੀਦਾ। ਜੋ ਅਸੀਂ ਪਿਆਰ ਮੁਹੱਬਤ ਨਾਲ ਇੱਕ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਹਾਂ, ਇਸੇ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਇਹ ਪਿੰਡ ਪਨਿਆੜ ਦੇ ਵਿੱਚ ਸ਼ੋਭ ਯਾਤਰਾ ਕੱਢਦੇ ਹਾਂ।
ਔਰ ਜਦੋਂ ਅਸੀਂ ਸ਼ੋਭਾ ਯਾਤਰਾ ਕੱਢਦੇ ਹਾਂ ਤੇ ਅਸੀਂ ਅਲੱਗ-ਅਲੱਗ ਜਗ੍ਹਾ ਤੋਂ ਸਾਡੇ ਪਾਸਟਰ ਸਾਹਿਬਾਨ ਆਉਂਦੇ ਨੇ, ਪਾਸਟਰ ਸੰਗਤ ਆਉਂਦੀ ਆ ਅਤੇ ਨਾਲ ਸਾਡੇ ਸਾਥ ਦਿੰਦੀ ਆ, ਸਹਿਯੋਗ ਦਿੰਦੀ ਆ। ਉਹਦਾ ਮਤਲਬ ਇਹੋ ਹੀ ਆ ਵੀ ਇੱਕ ਦੂਜੇ ਦੇ ਸਹਿਯੋਗ ਨਾਲ ਅਸੀਂ ਇਹ ਸ਼ੋਭਾ ਯਾਤਰਾ ਨੂੰ ਕਾਮਯਾਬ ਕਰਦੇ ਹਾਂ। ਔਰ ਮੇਰੇ ਨਾਲ ਮੇਰੇ ਛੋਟੇ ਵੀਰ ਪਾਸਟਰ ਰਜਿੰਦਰ ਕੁਮਾਰ ਜੀ, ਪਾਸਟਰ ਦੇਵ ਜੀ, ਜੋ ਕਿ ਇੱਥੇ ਚਰਚ ਵਿੱਚ ਪਨਿਆੜ 'ਚ ਸੇਵਾ ਕਰਦੇ ਨੇ, ਉਹ ਮੇਰੀ ਟੀਮ ਚਰਚ ਕਮੇਟੀ ਜਿਹੜੇ ਕਿ ਬਹੁਤ ਹੀ ਵਧੀਆ ਯੰਗ ਬਲੱਡ ਨੇ ਮੁੰਡੇ ਨੇ, ਉਹ ਮੇਰੇ ਨਾਲ ਬਹੁਤ ਹੀ ਮਿਹਨਤ ਨਾਲ ਕੰਮ ਕਰਦੇ ਨੇ। ਉਹਨਾਂ ਦੇ ਨਾਲ ਮੇਰੇ ਜਿਹੜੇ ਛੋਟੇ ਬੱਚੇ, ਉਹ ਸਾਡੇ ਬਹੁਤ ਬਹੁਤ ਹੀ ਪ੍ਰੇਮੀ ਨੇ। ਜਿੱਦਾਂ ਜਿੱਦਾਂ ਅਸੀਂ ਮਤਲਬ ਮਜੂਸੀ ਬਣਾਉਂਦੇ ਹਾਂ ਜਾਂ ਪੜੀਆਂ ਬਣਾਉਂਦੇ ਹਾਂ ਜਾਂ ਕੁਛ ਵੀ ਅਸੀਂ ਮਤਲਬ ਡਰਾਮਾ ਵੀ ਕਰਦੇ ਹਾਂ ਚੌਵੀ ਨਾਈਟ ਦੇ, ਅਤੇ ਇਸੇ ਤਰ੍ਹਾਂ ਹੀ ਸਾਡੇ ਨਾਲ ਸਾਰਾ ਸਹਿਯੋਗ, ਸਾਡਾ ਪਿੰਡ ਸਹਿਯੋਗ ਦਿੰਦਾ ਹੈ। ਸਾਡਾ ਪਿੰਡ ਇਸ ਤਰ੍ਹਾਂ ਦਾ ਵੀ ਸਾਰੇ ਧਰਮਾਂ ਦਾ ਕੀ ਕਰਦਾ, ਸਤਿਕਾਰ ਕਰਦਾ ਹੈ। ਔਰ ਮੈਂ ਇਹੋ ਗੱਲ ਕਹਿਣਾ ਚਾਹੁੰਦਾ ਵੀ ਸਾਨੂੰ ਰਲ ਮਿਲ ਕੇ ਇਹ ਸ਼ੋਭਾ ਯਾਤਰਾ ਨੂੰ ਸ਼ੁਭ ਬਣਾਉਣਾ ਚਾਹੀਦਾ ਹੈ। ਜੇ ਅਸੀਂ ਸ਼ੁਭ ਬਣਾਉਂਦੇ ਹਾਂ ਤਾਂ ਸਾਡਾ ਪਰਮਾਤਮਾ ਦੇ ਘਰ ਵਿੱਚ ਹਾਜ਼ਰੀ ਲੱਗਦੀ ਆ ਅਤੇ ਪਰਮਾਤਮਾ ਕੋਲ ਬਰਕਤਾਂ ਤਾਂ ਹੀ ਮਿਲਣੀਆਂ ਜੇ ਅਸੀਂ ਉਹਦੀ ਪਾਲਣਾ ਕਰਾਂਗੇ ਅਤੇ ਜੇ ਅਸੀਂ ਉਹਦੇ ਹੁਕਮਨਾਮੇ ਨੂੰ ਮੰਨਾਂਗੇ, ਕਿਉਂਕਿ ਪ੍ਰਭੂ ਯਿਸੂ ਮਸੀਹ ਵੀ ਸਿਖਾਉਂਦੇ ਨੇ ਕਿ ਉਹ ਸ਼ਾਂਤੀ ਦੇ ਰਾਜਕੁਮਾਰ ਨੇ ਪਰਮੇਸ਼ਰ, ਔਰ ਸੱਚਮੁੱਚ ਉਹ ਸ਼ਾਂਤੀ ਹੀ ਹਰ ਜਗ੍ਹਾ 'ਤੇ ਚਾਹੁੰਦੇ ਨੇ, ਕਿਉਂਕਿ ਆਪਣੇ ਲੋਕ ਜਿਹੜੇ ਆ ਬੜੇ ਨਰਮ ਦਿਲ ਵਾਲੇ ਨੇ। ਦੇਖੋ ਪਿੱਛੇ ਜੀ ਉਹ ਪਿੱਛੇ ਜੀ ਬਹੁਤ ਜ਼ਿਆਦਾ ਵਿਰੋਧੀ ਧਿਰਾਂ ਜਿਹੜੀਆਂ ਨੇ ਬਹੁਤ ਕ੍ਰਿਸਚਨ ਭਾਈਚਾਰੇ 'ਤੇ ਗੱਲਾਂ ਕੀਤੀਆਂ, ਪਰ ਫਿਰ ਵੀ ਆਪਣੇ ਲੋਕਾਂ ਨੇ ਕੀ ਦੱਸੀ, ਨਿਰਮਤਾ ਦੱਸੀ, ਕਿਉਂਕਿ ਉਹ ਬਾਈਬਲ ਨੂੰ ਪੜ੍ਹਦੇ ਨੇ। ਜਦੋਂ ਅਸੀਂ ਬਾਈਬਲ ਨੂੰ ਪੜ੍ਹਦੇ ਹਾਂ, ਸਾਨੂੰ ਬਾਈਬਲ ਇਹੋ ਸਿਖਾਉਂਦੀ ਹੈ ਵੀ ਇੱਕ ਦੂਜੇ ਨਾਲ ਪਿਆਰ ਕਰੋ। ਇਸੇ ਤਰ੍ਹਾਂ ਸਾਡਾ ਧਰਮ ਇਹੋ ਸਿਖਾਉਂਦਾ ਵੀ ਇੱਕ ਦੂਜੇ ਨਾਲ ਪਿਆਰ ਕਰੋ ਔਰ ਪਿਆਰ ਮੁਹੱਬਤ ਨਾਲ ਆਪਣੇ ਪ੍ਰੋਗਰਾਮ ਕਰੋ।
ਤੇ ਪ੍ਰਧਾਨ ਜੀ, ਜੋ ਅੱਜ ਅ, ਇੰਨਾ ਪਿਆਰ ਪਿੰਡ ਵੱਲੋਂ ਦਿੱਤਾ ਗਿਆ ਰੋਕ ਰੋਕ ਕੇ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਮੇਰਾ ਪਿੰਡ ਬਹੁਤ ਵਧੀਆ। ਮੈਂ ਪਿੰਡ ਦੇ ਵਿੱਚ ਸਮਾਜ ਸੇਵਾ ਸੁਸਾਇਟੀ ਵੀ ਚਲਾਉਂਦਾ, ਉਸ ਸੁਸਾਇਟੀ ਦੇ ਲੋਕ ਭਲਾਈ ਦੇ ਕੰਮ ਵੀ ਕਰਦਾ, ਜਿਵੇਂ ਰਾਸ਼ਨ ਦੇਣਾ, ਵਿਧਵਾ ਜਨਾਨੀਆਂ ਨੂੰ ਕੰਬਲ ਵੰਡਣੇ ਜਾਂ ਸਿਲਾਈ ਸੈਂਟਰ ਦੀਆਂ ਮਸ਼ੀਨਾਂ ਵੰਡਣੀਆਂ, ਗਰੀਬਾਂ ਲੋਕਾਂ ਦੀ ਹੈਲਪ ਕਰਨੀ ਮੇਰਾ ਇੱਕ ਕਰਤੱਵ ਹੈ, ਕਿਉਂਕਿ ਮੈਨੂੰ ਪਰਮਾਤਮਾ ਵੱਲੋਂ ਮਿਲਿਆ ਗਿਆ। ਅਤੇ ਮੇਰੇ ਪਿੰਡ ਦੇ ਲੋਕ ਮੇਰੇ ਨਾਲ ਬਹੁਤ ਪਿਆਰ ਕਰਦੇ ਨੇ, ਬਹੁਤ ਸਹਿਯੋਗ ਦਿੰਦੇ ਨੇ। ਔਰ ਇੱਥੋਂ ਤੱਕ ਕਿ ਉਹ ਗਲੀਆਂ ਦੇ ਵਿੱਚ ਦੇਖੋ ਸਫਾਈਆਂ ਕੀਤੀਆਂ ਉਹਨਾਂ ਨੇ ਨਾ ਮਤਲਬ। ਸਤਿਕਾਰ।